ਤਸਵੀਰਾਂ ਦੇਖ ਸਕਦੇ ਹੋ, ਕਿਸਾਨ ਵੱਲੋਂ ਨਾੜ ਨੂੰ ਅੱਗ ਲਗਾਈ ਗਈ ਸੀ, ਪਰ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ। ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ, ਸਾਰਾ ਪਿੰਡ ਇਕੱਠਾ ਹੋ ਗਿਆ। ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਘਰਾਂ ਤੱਕ ਅੱਗ ਪਹੁੰਚ ਗਈ, ਭਾਜੜਾਂ ਪੈ ਜਾਂਦੀਆਂ ਨੇ, ਸਾਰਾ ਪਿੰਡ ਇਕੱਠਾ ਹੋ ਗਿਆ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਪਹੁੰਚ ਗਈਆਂ। ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਕਸਰ ਅਸੀਂ ਇਹ ਘਟਨਾਵਾਂ, ਖਬਰਾਂ ਸੁਣਦੇ ਹਾਂ ਕਿ ਕਿਸਾਨਾਂ ਵੱਲੋਂ ਆਪਣੇ ਖੇਤਾਂ ਦੇ ਵਿੱਚ ਅੱਗ ਲਗਾਈ ਗਈ ਨਾੜ ਨੂੰ ਔਰ ਅੱਗ ਇੰਨੀ ਜ਼ਿਆਦਾ ਫੈਲ ਜਾਂਦੀ ਹੈ ਕਿ ਉਹ ਸੜਕਾਂ ਤੱਕ ਪਹੁੰਚ ਜਾਂਦੀ ਹੈ ਜਾਂ ਲੋਕਾਂ ਦਾ ਵੱਡਾ ਨੁਕਸਾਨ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਅਬੋਹਰ ਦੇ ਬੱਲੂਆਣਾ 'ਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿਸਾਨ ਨੇ ਨਾੜ ਨੂੰ ਅੱਗ ਲਗਾਈ ਸੀ, ਪਰ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਫੈਲਦੀ ਫੈਲਦੀ ਅੱਗ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ। ਲੋਕਾਂ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਪਹੁੰਚਦੀਆਂ ਨੇ, ਜਿਨ੍ਹਾਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਤੁਸੀਂ ਤਸਵੀਰਾਂ ਦੇ ਵਿੱਚ ਇਹ ਵੀ ਦੇਖ ਸਕਦੇ ਹੋ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਹੈ। ਤੂੜੀ ਸੜ ਕੇ ਸਵਾਹ ਹੋ ਗਈ, ਪਸ਼ੂ ਝੁਲਸੇ ਨੇ, ਬੱਕਰੀਆਂ ਝੁਲਸੀਆਂ ਨੇ, ਵਾਸ਼ਿੰਗ ਮਸ਼ੀਨ ਤੱਕ ਸੜ ਗਈ, ਇੱਥੋਂ ਤੱਕ ਕਿ ਲੋਕਾਂ ਦੇ ਘਰ ਦੇ ਵਿੱਚ ਪਏ ਕੱਪੜੇ ਤੱਕ ਸੜ ਗਏ। ਵੱਡਾ ਨੁਕਸਾਨ ਹੋਇਆ ਹੈ। ਕਿਸਾਨਾਂ ਵੱਲੋਂ ਜਿੱਥੇ ਕਣਕ ਦੀ ਵਾਢੀ ਕਰਨ ਮਗਰੋਂ ਜੋ ਰਹਿੰਦ ਖੂੰਹਦ ਹੁੰਦੀ ਹੈ ਜਾਂ ਫਿਰ ਨਾੜ ਹੁੰਦੀ ਹੈ, ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਪਰ ਇਸੇ ਤਰ੍ਹਾਂ ਹੀ ਅਬੋਹਰ ਦੇ ਬੱਲੂਆਣਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿਸਾਨ ਨੇ ਨਾੜ ਨੂੰ ਅੱਗ ਲਗਾਈ ਸੀ, ਪਰ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਅੱਗ ਫੈਲਦੀ ਫੈਲਦੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ। ਇੱਥੋਂ ਤੱਕ ਕਿ ਲੋਕਾਂ ਦੇ ਘਰ ਦੇ ਵਿੱਚ ਜੋ ਵਾਸ਼ਿੰਗ ਮਸ਼ੀਨ ਪਈ ਹੈ ਜਾਂ ਕੱਪੜੇ ਪਏ ਨੇ ਜਾਂ ਉਹਨਾਂ ਦੇ ਪਸ਼ੂ ਨੇ, ਪਸ਼ੂ ਵੀ ਝੁਲਸੇ ਨੇ ਤੇ ਜੋ ਸਮਾਨ ਹੈ ਉਹ ਸੜ ਕੇ ਸਵਾਹ ਹੋ ਗਿਆ। ਲੋਕਾਂ ਵੱਲੋਂ ਵੱਡੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ ਕਿਸਾਨ ਦੇ ਉੱਪਰ, ਜਿਸ ਦੇ ਵੱਲੋਂ ਇਹ ਆਪਣੇ ਖੇਤ ਦੇ ਵਿੱਚ ਅੱਗ ਲਗਾਈ ਗਈ ਸੀ, ਪਰ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ। ਹਾਲਾਂਕਿ ਇਸ ਅੱਗ ਦੇ ਕਾਰਨ ਪਸ਼ੂ ਵੀ ਝੁਲਸੇ ਨੇ, ਇੱਥੋਂ ਤੱਕ ਕਿ ਤਿੰਨ ਘਰਾਂ ਦਾ ਨੁਕਸਾਨ ਹੋਇਆ। ਹਾਲਾਂਕਿ ਬਾਕੀ ਘਰਾਂ ਤੱਕ ਵੀ ਇਹ ਅੱਗ ਪਹੁੰਚੀ ਹੈ, ਪਰ ਇਸ ਅੱਗ ਦੇ ਵਿੱਚ ਵਾਸ਼ਿੰਗ ਮਸ਼ੀਨ, ਕੱਪੜੇ ਸੜ ਕੇ ਸਵਾਹ ਹੋ ਗਏ। ਇੱਥੋਂ ਤੱਕ ਕਿ ਕਿਸੇ ਦੀ ਤੂੜੀ ਸੀ, ਉਹ ਵੀ ਸਾਰੀ ਦੀ ਸਾਰੀ ਤੂੜੀ ਸੜ ਕੇ ਸਵਾਹ ਹੋ ਜਾਂਦੀ ਹੈ। ਨਾੜ ਨੂੰ ਅੱਗ ਲਗਾਈ ਸੀ, ਅੱਗ ਇੰਨੀ ਜ਼ਿਆਦਾ ਫੈਲੀ ਕਿ ਇਹ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ। ਫਾਇਰ ਬ੍ਰਿਗੇਡ ਦੀ ਟੀਮਾਂ ਵੀ ਮੌਕੇ ਤੇ ਪਹੁੰਚਦੀਆਂ ਨੇ, ਉਹਨਾਂ ਵੱਲੋਂ ਅੱਗ ਬੁਝਾਉਣ ਦੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਿੰਡ ਵਾਲਿਆਂ ਦੀ ਮਦਦ ਦੇ ਨਾਲ। ਇੱਥੋਂ ਤੱਕ ਕਿ ਪਿੰਡ ਵਾਲੇ ਹੁਣ ਜਿਹੜੇ ਲੋਕ ਨੇ ਜਿਨ੍ਹਾਂ ਦੇ ਘਰ ਤੱਕ ਇਹ ਅੱਗ ਪਹੁੰਚੀ ਆ, ਉਹ ਨਾਰਾਜ਼ ਚੱਲ ਰਹੇ ਨੇ ਉਸ ਕਿਸਾਨ ਤੋਂ ਜਿਸ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਅੱਗ ਲਗਾਈ। ਹਾਲਾਂਕਿ ਪੁਲਿਸ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਆ ਔਰ ਇਹ ਆਸ਼ਵਾਸਨ ਲੋਕਾਂ ਨੂੰ ਦਵਾਇਆ ਗਿਆ ਹੈ ਕਿ ਅਸੀਂ ਕਾਰਵਾਈ ਕਰਾਂਗੇ ਜਿਸ ਨੇ ਵੀ ਇਹ ਅੱਗ ਲਗਾਈ ਸੀ। ਹਾਲਾਂਕਿ ਜੋ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਅਬੋਹਰ ਦੇ ਪਿੰਡ ਬੱਲੂਆਣਾ ਤੋਂ, ਜਿੱਥੇ ਘਟਨਾ ਵਾਪਰੀ ਹੈ, ਜਿੱਥੇ ਇੱਕ ਕਿਸਾਨ ਨੇ ਨਾੜ ਨੂੰ ਅੱਗ ਲਗਾਈ ਸੀ, ਪਰ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ ਤੇ ਅੱਗ ਬੁਝਾਉਣ ਦੀ ਹੁਣ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਔਰ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਿੰਨ ਘਰਾਂ ਦਾ ਵੱਡਾ ਨੁਕਸਾਨ ਹੋਇਆ, ਵਾਸ਼ਿੰਗ ਮਸ਼ੀਨ ਸੜ ਗਈ, ਪਸ਼ੂ ਤੱਕ ਝੁਲਸੇ ਨੇ, ਕੱਪੜੇ ਤੱਕ ਸੜ ਚੁੱਕੇ ਨੇ ਔਰ ਤੂੜੀ ਸੜ ਕੇ ਸਵਾਹ ਹੋ ਚੁੱਕੀ ਹੈ। ਕਣਕ ਦੀ ਵਾਢੀ ਕਰਨ ਮਗਰੋਂ ਕਿਸਾਨ ਅਕਸਰ ਜੋ ਖੇਤਾਂ ਦੇ ਵਿੱਚ ਰਹਿੰਦ ਖੂੰਹਦ ਹੁੰਦੀ ਹੈ ਜਾਂ ਫਿਰ ਨਾੜ ਹੁੰਦੀ ਹੈ, ਉਸ ਨੂੰ ਅੱਗ ਲਗਾ ਦਿੰਦੇ ਨੇ, ਪਰ ਅੱਗ ਇੰਨੀ ਜ਼ਿਆਦਾ ਵੱਧ ਗਈ ਅਬੋਹਰ ਦੇ ਪਿੰਡ ਬੱਲੂਆਣਾ ਦੇ ਵਿੱਚ, ਜਿੱਥੇ ਘਟਨਾ ਵਾਪਰੀ ਹੈ, ਜਿੱਥੇ ਇੱਕ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਨਾੜ ਨੂੰ ਅੱਗ ਲਗਾਈ ਸੀ। ਅੱਗ ਫੈਲਦੀ ਫੈਲਦੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ ਔਰ ਲੋਕਾਂ ਦੇ ਘਰਾਂ ਦੇ ਵਿੱਚ ਵੱਡਾ ਨੁਕਸਾਨ ਹੋਇਆ ਹੈ। ਵਾਸ਼ਿੰਗ ਮਸ਼ੀਨਾਂ ਵਾਸ਼ਿੰਗ ਮਸ਼ੀਨ ਜਿਹੜੀ ਆ ਉਹ ਸੜ ਗਈ, ਕੱਪੜੇ ਤੱਕ ਸੜ ਗਏ, ਇੱਥੋਂ ਤੱਕ ਕਿ ਪਸ਼ੂ ਵੀ ਇਸ ਅੱਗ ਦੇ ਕਾਰਨ ਝੁਲਸੇ ਨੇ।
ਲਈ ਪੰਦਰਾਂ ਸੌ ਨੂੰ ਟਰੇਲੇ ਪੁੱਛ ਲੈ ਇਹਨਾਂ ਕੋਲ। ਇੱਕ ਚੀਜ਼ ਤੁਨਕਾ ਨਹੀਂ ਬੱਚੇ ਜਿਹੜਾ ਮੈਂ ਅੱਜ ਚੁੱਲ੍ਹੇ ਸਾੜ ਲਿਆ। ਹੁਣ ਆਈ ਆ, ਵੇਖ ਲੈ, ਦਵਾਈ ਲੈ ਕੇ ਸ਼ਹਿਰ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਹੱਕ ਮਿਲ।
ਇਹ ਜਿਹੜੀ ਜਗ੍ਹਾ ਹੈ, ਇਹ
ਆ ਜ਼ਿਮੀਦਾਰ ਹੈਗਾ ਇੱਥੇ, ਉਹਨੇ ਜ਼ਿਮੀਦਾਰ ਨੇ ਅੱਗ ਲਾਈ।
ਗਰੀਬ ਬੰਦਾ, ਗਰੀਬ ਬੰਦਾ ਕੀ ਕੀ
ਗੁਰਜੀਤ ਸਿੰਘ ਹੈ ਜ਼ਿਮੀਦਾਰ, ਉਹਨੇ ਅੱਗ
ਉਹਨੇ ਅੱਗ ਲਾਈ ਹੈ।
ਲਿਆ ਕੇ ਮੁੱਲ ਬੰਦਾ ਰੱਖੇ।
ਲਾਈ ਹੈ। ਇਹ ਸਾਰਾ ਪਿੰਡ ਭੱਜ ਭੱਜ ਕੇ ਅੱਗ ਬੁਝਾਈ ਹੈ ਫਿਰ ਮਸ਼ੀਨ।
ਕਿਆ?
ਵਿੱਕੀ ਸਿੰਘ ਹੈ ਜੀ।
ਕੀ ਗੱਲ ਕੀ ਹੋਈ, ਅੱਗ ਕਿਵੇਂ ਲੱਗੀ?
ਇਹ ਜ਼ਿਮੀਂਦਾਰ ਨੇ ਪਿੱਛੇ ਨਾੜ ਨੂੰ ਅੱਗ ਠੋਕੀ ਜੀ, ਦੁਪਹਿਰ ਦਾ ਟਾਈਮ ਸੀ, ਲੱਕੜਾਂ ਪਈਆਂ ਸੀ, ਉਹਨੂੰ ਲਾ ਕੇ ਆਪ ਭੱਜ ਗਿਆ ਜੀ। ਮੁੜ ਕੇ ਇੱਧਰ ਸਾਰੇ ਘਰ ਨੂੰ ਅੱਗ ਪੈ ਗਈ ਸਾਰੇ।
ਕੀ ਨੁਕਸਾਨ ਹੋਇਆ ਤੁਹਾਡਾ ਜੀ?
ਨੁਕਸਾਨ ਜੀ ਕੱਪੜੇ ਧੋਣ ਵਾਲੀ ਮਸ਼ੀਨ ਹੈ ਜੀ, ਆਹ ਕੱਪੜੇ ਦਾ ਸਾਰਾ ਉਹ ਅੰਦਰ ਸੜਿਆ ਪਿਆ ਜੀ, ਵੇਖੋ।
ਸਾਰਾ ਕਮਰਾ ਸੜ, ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਬਹੁਤ ਨੁਕਸਾਨ ਹੋ ਗਿਆ ਜੀ।
ਕਿ ਕਿੰਦੀ ਮਦਦ ਨਾਲ ਅੱਗ ਬੁਝਾਈ ਗਈ?
ਇਹ ਜੀ ਅੱਗ ਗੱਡੀਆਂ ਆਈਆਂ ਸੀ ਆ ਪਾਣੀ ਵਾਲੀਆਂ ਅਬੋਹਰੋਂ, ਇਹਨਾਂ ਨੇ ਬੁਝਾਈ ਅੱਗ ਜੀ। ਬਹੁਤ ਜ਼ਿਆਦਾ ਨੁਕਸਾਨ ਆ।
ਕਿੰਨੀ ਦੇਰ ਹੋ ਗਈ ਅੱਗ ਲੱਗੇ ਨੂੰ ਜੀ?
ਅੱਗ ਲੱਗੇ ਨੂੰ ਹੋ ਗਏ ਤਿੰਨ ਚਾਰ ਘੰਟੇ ਹੋ ਗਏ ਜੀ।
ਹਾਲੇ ਬੁਝੀ ਨਹੀਂ ਗਈ?
ਬੁਝੀ ਨਹੀਂ ਜੀ, ਬੁਝਦੀ ਪਈ ਹਾਲੇ।